ਹਾਂਜੀ, ਇਹ ਵੀਡੀਓ ਉਸ ਦਿਨ ਦੀ ਹੈ ਜਿਸ ਦਿਨ ਮੈਂ ਗਈ ਸੀ ਗੋਨਿਆਣੇ ਆਪਣੇ ਵਾਸਤੇ ਦਵਾਈ ਲੈਣ। ਢੂਈ ਤੇ ਲੱਤਾਂ ਵਾਲੀਆਂ ਦਰਦ ਕਰਦੀਆਂ ਸੀਗੀਆਂ, ਤਾਂ ਕਰਕੇ ਮੈਂ ਦਵਾਈ ਲੈ ਕੇ ਆਈ ਸੀ ਗੋਨਿਆਣੇ। ਹਾਂਜੀ, ਹੁਣ ਅਸੀਂ ਘਰ ਚੱਲੇ ਹਾਂ ਵਾਪਸ, ਦਵਾਈ ਆਪਾਂ ਨੇ ਲੈ ਲਈ।
ਵਾਲੀ ਦੁਕਾਨ ਤੇ ਹੀ ਜਾ ਵੜੂਗਾ। ਲੰਮੇ ਜਿਹੇ ਤੋਂ ਠੀਕ ਹੈ।
ਗੋਨਿਆਣੇ ਗਈ ਸੀਗੀ ਮੈਂ ਦਵਾਈ ਲੈਣ, ਹੁਣ ਘਰੇ ਵਾਪਸ ਚੱਲਦੇ ਹਾਂ।
ਉਹਦੇ ਤੋਂ ਤੂੰ ਥੋੜਾ ਜਿਹਾ ਵੱਡਾ ਬਣਾਉਣਾ, ਥੋੜਾ ਜਿਹਾ ਸ਼ੇਪ ਇਹੀ ਹੋਵੇ ਹਨਾ, ਜਾਂ ਕੋਈ ਹੋਰ ਹੋਵੇ।
ਉਹ ਵੀ ਲਿਆ ਦੀਆਂ। ਹਾਂ, ਸਟੈਂਡ ਜੇ ਕਿਹੜਾ ਹੁੰਦਾ ਗਾ, ਸੈਲਫੀ ਸਟੈਂਡ।
ਯਾ ਯਾ ਮੰਗਾ ਲਾ, ਕਿਉਂ ਬਣਦਾ ਇਹ ਹੁਣ ਕਿੱਥੋਂ ਮੰਗਾਊਗੀ ਉਹ?
ਆਪੇ ਲਿਆ ਦੂਗਾ ਭਰ ਕੇ।
ਉਹ ਨਹੀਂ, ਮੈਂ ਤਾਂ ਹੀ ਤਾਂ ਕਹਿਣਾ ਵੀ ਇਹ ਕਿੱਥੋਂ ਲਿਆ ਦੂਗਾ।
ਜਸ਼ਨ ਤੇ ਜਸ਼ਨ ਦੇ ਡੈਡੀ ਗਏ ਮਤੀਰੇ ਤੇ ਖਰਬੂਜੇ ਉੱਥੇ ਬੀਜੇ ਹੋਏ, ਉਹ ਖੜੇ ਹੈਗੇ। ਰੇਟ ਨਹੀਂ ਸੀ ਸਹੀ। ਅਰਸ਼ ਦਾ ਫੋਨ।
ਹੂੰ, ਕੀ ਕਰੀਏ ਨਾਰਸ?
ਹਾਂਜੀ, ਇਹ ਵੀਡੀਓ ਹੈਗੀ ਉਸ ਤੋਂ ਅਗਲੇ ਦਿਨ ਦੀ। ਅਸੀਂ ਗਏ ਸੀਗੇ ਗੁਰਦੁਆਰਾ ਅੜੀਸਰ ਸਾਹਿਬ, ਜਸ਼ਨ ਨੇ ਮੱਥਾ ਟੇਕਣਾ ਸੀਗਾ ਉੱਥੇ, ਅਤੇ ਮੈਂ ਕਿਹਾ ਚੱਲ ਕੋਈ ਨਾ ਆਪਾਂ ਚੱਲਦੇ ਹਾਂ ਫਿਰ ਹੁਣ ਫਿਰ ਹੁਣ ਤਾਂ ਟਾਈਮ ਹੈਗਾ, ਫਿਰ ਆਪਾਂ ਨੂੰ ਟਾਈਮ ਨਹੀਂ ਲੱਗਣਾ ਗਾ। ਅਤੇ ਅਸੀਂ ਟੇਕਿਆ ਫਿਰ ਗੁਰਦੁਆਰਾ ਅੜੀਸਰ ਸਾਹਿਬ ਮੱਥਾ। ਹਾਂਜੀ, ਇੱਥੇ ਆਪਾਂ ਨੇ ਪਵਾਇਆ ਗੱਡੀ 'ਚ ਤੇਲ, ਟੈਂਕੀ ਫੁੱਲ ਕਰਾਈ। ਜਸ਼ਨ ਕਹਿੰਦਾ ਟੈਂਕੀ ਫੁੱਲ ਕਰਾਉਣੀ ਹੈ ਡੈਡੀ ਮੈਂ, ਅਤੇ ਉਹਦੇ ਡੈਡੀ ਕਹਿੰਦੇ ਚੱਲ ਕੋਈ ਨਾ ਕਰਾ ਲਾ ਫਿਰ, ਟੈਂਕੀ ਫੁੱਲ ਕਰਾ ਲਾ, ਫਿਰ ਕੀ ਹੈ। ਲਓ ਜੀ, ਟੈਂਕੀ ਫੁੱਲ ਕਰਾ ਲਈ ਗੱਡੀ ਦੀ ਜਸ਼ਨ ਨੇ। ਹਾਂਜੀ, ਪਹੁੰਚ ਗਏ ਆਪਾਂ ਗੁਰਦੁਆਰਾ ਅੜੀਸਰ ਸਾਹਿਬ।
ਬਾਰਾਂ ਹਾਂ।
ਚਲੋ ਜੀ,
ਸਹੀ ਆ, ਸਹੀ ਆ, ਪੂਰਾ ਹੀ ਸਹੀ ਆ ਵੀ।
ਵਾਹਿਗੁਰੂ।
ਦੋ ਦਿਨਾਂ ਦਾ ਤੇਰਾ ਤੇਲ ਹੈ ਨਾ ਹੈ। ਠੀਕ।
ਹਾਂਜੀ, ਪਹੁੰਚ ਗਏ ਅਸੀਂ ਗੁਰਦੁਆਰਾ ਅੜੀਸਰ ਸਾਹਿਬ। ਹੁਣ ਟੇਕਾਂਗੇ ਆਪਾਂ ਮੱਥਾ।
ਆ ਲਾ ਦੇ ਤੇ ਰੁਮਾਲ ਨਹੀਂ ਲਿਆ।
ਚੱਲ ਆ ਜਾਓ, ਗੱਡੀ 'ਚ ਪਿਆ ਗਾ। ਧੁੱਪ ਬਹੁਤ ਆ।
ਚੱਲ ਥੱਲੇ ਨਾ ਜੀ, ਇਹਨੂੰ ਕਹਿਣਾ ਥੱਲੇ ਨਾ ਜੀ। ਨਹੀਂ।
ਲੈ ਵੀ ਆ ਫੜ।
ਚੱਲ ਇੱਕ ਥਾਂ ਲਾ ਦੋ।
ਇੱਥੇ ਕੋਈ ਹੁੰਦਾ ਨਹੀਂ ਤੇ ਫੇਰ
ਇੱਥੇ ਲਾ ਦੋ, ਕੋਈ ਨਹੀਂ। ਆ ਜਾਓ, ਜੋੜੇ ਅਸੀਂ ਇੱਧਰ ਲਾ ਦੋ। ਆ ਜਾਓ, ਆ ਜਾਓ।
ਵਾਹਿਗੁਰੂ ਸਤਿਨਾਮ।
ਜਸ਼ਨ, ਪਹਿਲਾਂ ਆਪਾਂ ਲੰਗਰ ਹਾਲ ਚੱਲਾਂਗੇ ਉਧਰ ਹੋ ਉੱਥੇ। ਵਾਹਿਗੁਰੂ। ਉਹ ਉੱਥੇ ਲੰਗਰ ਹਾਲ ਚ ਚੱਲ। ਵਾਹਿਗੁਰੂ ਜੀ ਸੱਚੇ। ਉਹ ਉੱਥੇ ਲੰਗਰ ਹਾਲ ਚ। ਵਾਹਿਗੁਰੂ ਜੀ। ਲਓ ਜੀ, ਵਾਹਿਗੁਰੂ ਮਾਲਕਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਸੱਚੇ ਪਾਤਸ਼ਾਹ, ਸੱਚੇ ਸਤਿਗੁਰੂ ਜੀ। ਵਾਹਿਗੁਰੂ ਜੀ। ਚਲੋ। ਵਾਹਿਗੁਰੂ। ਤਾਂ ਠੀਕ ਹੈ। ਵਾਹਿਗੁਰੂ ਮਾਲਕਾ ਤੰਦਰੁਸਤੀਆਂ ਸੱਚੇ ਪਾਤਸ਼ਾਹ, ਸੱਚੇ ਸਤਿਗੁਰੂ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ।
ਪ੍ਰਸਾਦ।
ਉਹ ਉੱਥੋਂ ਦਿਖਾਏ ਮਾੜੇ ਹੋ।
ਹਾਂਜੀ, ਹੁਣ ਅਸੀਂ ਚੱਲੇ ਆਂਗੇ ਘਰ ਨੂੰ ਵਾਪਸ। ਮੱਥਾ ਆਪਣਾ ਵਧੀਆ ਟਿਕ ਗਿਆ।
ਅੰਦਰ ਬਿਠਾ ਕੇ ਇਹਨਾਂ ਨੂੰ, ਗਰਮੀ ਠੰਡ ਆ, ਬਹੁਤ ਗਰਮੀ ਹੈ।
ਜਸ਼ਨ ਗੱਡੀ ਅੰਦਰ।
ਮੈਂ
ਠੰਡ ਗਰਮੀ ਹੈ। ਸਾਰੇ ਕੈਮਰੇ ਜਸ਼ਨ ਤੇ ਲਾ ਦਿੰਨੇ ਅਸੀਂ।
ਦੂਜੇ ਲੋਟ ਲਾਇਆ ਕਰਨਾ ਹੈ ਕਰ।
ਚਲੋ ਬੈਠੋ ਤੁਸੀਂ, ਬੈਠੋ ਬੈਠੋ।
ਚਲੋ ਚਲੋ।
ਹਾਂਜੀ, ਆਪਾਂ ਚੱਲੇ ਹੁਣ ਘਰ ਨੂੰ। ਗਰਮੀ ਬਾਹਲੀ ਹੈ, ਗਰਮੀ ਬਹੁਤ ਹੈ ਹੈਂ।
ਸੁਖਪਾਲ ਸਿੰਘ ਖਹਿਰਾ। ਇਹ ਜਿੱਤ ਜਾਣਾ ਜੀ ਇਹਨੇ।
ਅੱਛਾ।
ਪੱਕਾ।
ਦੇਖੋ।
ਹਾਂਜੀ, ਇੱਥੋਂ ਅਸੀਂ ਜੁੱਤੀਆਂ ਦੇਖਦੇ ਆਂਗੇ। ਪਹਿਲਾਂ ਵੀ ਕੱਲ ਲੈ ਕੇ ਗਏ ਸੀ, ਕੱਲ ਕੇ ਪਰਸੋਂ। ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਬਹੁਤ ਸੋਹਣਾ। ਹਾਂਜੀ, ਹੁਣ ਅਸੀਂ ਆ ਗਏ ਭੁੱਚੋ ਮੰਡੀ ਜਸ਼ਨ ਦੇ ਨਾਨਕੇ ਮਿਲਣ। ਜਸ਼ਨ ਨਾਨਕੇ ਆਏਗਾ।
ਮੈਨੂੰ ਕੰਮ ਤਾਂ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਫੜ। ਸਤਿ ਸ਼੍ਰੀ ਅਕਾਲ ਬੀਬੀ। ਹੋਰ ਠੀਕ ਹੈ ਬੀਬੀ? ਠੀਕ। ਛੋਟੇ ਜਵਾਕਾਂ ਵਾਂਗੂ ਲੈ ਗਿਆ ਮਾਮਾ ਦਾ। ਠੀਕ ਆ ਤਾਂ ਅੱਗੇ ਵਧੀਆ ਤਾਂ ਹੈਗੀ ਆ, ਹੋਰ ਕਿਵੇਂ ਹੁੰਦੀ ਹੈ?
ਆਪ ਹੀ ਹੁੰਦਾ ਸੀ ਸਾਨੂੰ।
ਸੜੀ ਕੋਈ ਸੀ ਤੂੰ। ਸਾਨੂੰ ਪੁੱਛ ਕੇ ਦੇਖ, ਮੈਨੂੰ ਤਾਂ ਵਧੀਆ ਲੱਗਦੀ ਹੈ।
ਕੀ ਕਰਦਾ ਸਾਨੂੰ ਮੈਨੂੰ ਪਤਾ ਪੇਪਰ ਲਾਉਣੇ।
ਆ ਲਿੱਸੀ ਹੋ ਗਈ ਹੈ ਨਾ ਤੂੰ ਵੀ। ਆਹ ਦੇਖ ਸਾਡੇ ਬਾਲ ਬੱਚੇ ਕੀ ਕਰੀ ਜਾਂਦੇ, ਕੀ ਕਰੀ ਜਾਂਦਾ ਸ਼ੁਭ?
ਕੁਛ ਨਹੀਂ, ਮੈਂ ਡੱਬੇ ਨੂੰ ਕਾਪੀ ਦਿਖਾਉਂਦੀ ਸੀ ਆਪਦੀ।
ਅੱਛਾ, ਜੱਚੀ ਨੂੰ ਦੱਸੋ ਇਹਨੂੰ। ਵੀਰਾ ਮੰਡੀ ਗਿਆ ਜਸ਼ਨ ਨੂੰ ਲੈ ਕੇ, ਕਹਿੰਦਾ ਮੈਂ ਤੈਨੂੰ ਕੁਛ ਖਾਣ ਨੂੰ ਦਵਾ ਕੇ ਲਿਆਉਣਾ ਹੈਗਾ। ਨਿੱਕੇ ਜਵਾਕ ਹੀ ਹੁੰਦੇ ਹੈਗੇ ਮਾਮਿਆਂ ਦੇ ਤਾਂ ਹਨਾ, ਮਾਮੇ ਨਾਨਕੇ ਤਾਂ ਹੀ ਕਰਦੇ ਆ ਫਿਰ ਜਦੋਂ ਦੋ ਤੇ ਦੋ। ਹਾਂਜੀ, ਅਸੀਂ ਆਖਿਆ ਚਾਹ ਵੀ ਨਹੀਂ ਪੀਣੀ ਗੀ ਤੇ ਅਸੀਂ ਹੋਰ ਕੁਛ ਵੀ ਨਹੀਂ ਖਾਣਾ, ਤੇ ਵੀਰਾ ਲੈ ਕੇ ਆਏਗਾ
ਇਹ ਪਿਆ ਨਾ।
ਆਪਣਾ ਮੈਂ ਤਾਂ ਨਾਂ ਹੀ ਭੁੱਲ ਗਈ।
ਗੋਲ ਪੈ।
ਗੋਲ ਗੱਪੇ, ਗੋਲ ਗੱਪੇ ਲੈ ਕੇ ਆਇਆ ਵੀਰਾ, ਬਾਬਾ ਸਾਰੇ ਲੈ ਆਏਗਾ, ਦੋ ਕੁ ਫੁੱਟ ਗਏ ਤੇ ਅਸੀਂ ਲੱਗੇ ਖਾਣ। ਆ ਜਾਓ ਤੁਸੀਂ ਵੀ ਖਾ ਲਓ। ਵੀਰਾ ਤਾਂ ਲੈ ਗਿਆ ਚੜਾ ਕੇ ਜਸ਼ਨ ਨੂੰ ਨਾਲ ਹੀ, ਕਹਿੰਦਾ ਚੱਲ ਤੈਨੂੰ ਕੁਛ ਦਵਾ ਕੇ ਲਿਆਵਾਂ, ਤੇ ਨਾਲੇ ਅੰਗੂਰ ਦਵਾ ਕੇ ਲਿਆਇਆ ਉਹਨੂੰ।
ਗਲਾਸ ਵੀ ਲੈ।
ਕਹਿੰਦਾ ਜੇ ਤੂੰ ਹੋਰ ਨਹੀਂ ਖਾਣਾ, ਫਰੂਟ ਖਾ ਲੈ ਕੋਈ। ਚਿੱਚੀ ਡੈਡੀ ਇੱਧਰ,
ਆ ਦੇਖ ਇੱਧਰ ਬੂਆ, ਇੱਧਰ ਬੂਆ, ਇੱਧਰ ਤਾਂ ਕਰ।
ਇਹ ਤਾਂ ਹੀ ਕਰੀ ਜਾਂਦਾ ਚਿੱਚੀ ਤਾਂ ਡੈਡੀ।
ਨਹੀਂ, ਆਏ ਕਹਿੰਦਾ ਡੈਡੀ ਭਾਬੀ ਲੈ ਕੇ ਆਊਗਾ ਵੀ ਭਾਬੀ ਕਿੱਥੇ ਹੈਗੀ?
ਹਾਂ,
ਭਾਬੀ ਨੂੰ ਯਾਦ ਕਰੀ ਜਾਂਦਾ।
ਹੋਰ ਕਰਾਂਗਾ।
ਸਿਸਟਮ ਹੁੰਦਾ ਜੀ, ਜਿੱਦਾਂ ਆਪਾਂ ਉਹ ਗਲਤ ਭਰਤਾ ਤੁਹਾਡਾ ਯੂਜ਼ਰ ਨੇਮ, ਫਿਰ ਤਾਂ ਕਰਕੇ ਵੀ ਰੁਕ ਜਾਂਦੇ।
ਤੇ ਪਤਾ ਕਰੀਏ ਯਾਰ ਵੀ ਕਿਤੇ
ਪਤਾ।
ਕਿੱਥੇ ਬੈਠ ਗਏ?
ਅਜੇ ਬੈਂਕ 'ਚ ਹੀ ਹੋਣਗੇ।
ਬੀਬੀ ਵੀ ਚੱਲੀ ਸਾਡੇ ਨਾਲ।